ਦੇਖੋ ਮੈਨੂੰ ਖਬਰ ਹੁਣ ਫੇ ਲੇਟ ਮੇੜੀ ਥੋੜੀ ਜਿਹੀ ਪੇ ਉੱਥੇ ਚਾ ਪੰਜ ਸਰੂਪ ਪੈਟਰੋਲ ਪਾ ਕੇ ਤੇ ਉਹ ਅਗਨ ਭੇਟ ਕਰ ਦਿੱਤੇ ਆ ਤੇ ਇਹ ਜਿਹੜੀ ਸਾਜ਼ਿਸ਼ ਹੋਈ ਆ ਇਹ ਸਰਕਾਰ ਨੂੰ ਤੁਰੰਤ ਜਿਹੜੀਆਂ ਲੱਭਣੀਆਂ ਚਾਹੀਦੀਆਂ ਕਿਉਂਕਿ ਸਮੁੱਚਾ ਸਿੱਖ ਪੰਥ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਸ਼ਹੀਦੀ ਗੁਰਪੁਰਬ ਮਨਾ ਰਹੇ ਹੋ ਤੇ ਇਹੋ ਜਿਹਾ ਸੈਂਸਟਿਵ ਸਮੇਂ ਦੇ ਵਿੱਚ ਅਸੀਂ ਤਾਂ ਉਥੋਂ ਨਗਰ ਕੀਰਤਨ ਲਿਆਉਣ ਦਾ ਤੇ ਉਹ ਸਰਕਾਰ ਨਾ ਵੀ ਬੈਠ ਕੇ ਵਿਚਾਰ ਕਰ ਰਹੀ ਸੀ ਪਰ ਇਹੋ ਜਿਹੀ ਦੁਖਤ ਘਟਨਾ ਦਾ ਘਟ ਜਾਣਾ ਇਹਦੇ ਪਿੱਛੇ ਕਿਹੜੇ ਅਨਸਰ ਆ ਤੇ ਇਹਨਾਂ ਜਿਹੜੇ ਹੈਗੇ ਉਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਫਿਰ ਸੈਂਟਰ ਸਰਕਾਰ ਇਹ ਬਿਆਦਬੀਆਂ ਦੇ ਮੁੱਦੇ ਤੇ ਜਿਹੜੀ ਆਪਣੇ ਆਈਪੀਸੀ ਦੇ ਵਿੱਚ ਜਿਹਨੂੰ ਆਪਾਂ ਹੁਣ ਨਵਾਂ ਭਾਰਤੀਆ ਨਿਗਮ ਕੋਈ ਬੀਐਨਐਸ ਕਹਿੰਦੇ ਆ ਉਹਦੇ ਵਿੱਚ ਸੋਧ ਕਰੇ ਤੇ ਉਹ ਜਿਹੜੇ ਸੈਕਸ਼ਨ ਆ ਉਹਨਾਂ ਦੇ ਵਿੱਚ ਕੈਪੀਟਲ ਪਨਿਸ਼ਮੈਂਟ ਕਰੇ ਕਿਉਂਕਿ ਸਰਕਾਰਾਂ ਪਹਿਲਾਂ ਵੀ ਇਹਦੇ ਬਾਰੇ ਐਕਟ ਬਣਾਉਂਦੀਆਂ ਰਹੀਆਂ ਪਰ ਉਹ ਐਕਟ ਐਕਟੇ ਬਣ ਕੇ ਰਹਿ ਗਏ ਉਹਨਾਂ ਦੀ ਕੋਈ ਅਮਲਦਾਰੀ ਨਹੀਂ ਹੋਈ ਤੇ ਅੱਜ ਵੀ ਸਰਕਾਰ ਜਿਹੜੀ ਆ ਇਹ ਵੀ ਮੈਂ ਸਮਝਦਾ ਇੱਕ ਬਿਆਦਬੀ ਦਾ ਮੇਲ ਲਿਆ ਆ ਕੇ ਉਹਦੇ ਤੇ ਆਪਣੀ ਰਾਜਨੀਤੀ ਉਹ ਖੇਡ ਰਹੀ ਆ ਪਤਾ ਤਾਂ ਹੈਗਾ ਵੀ ਮੋਰੇ ਬਣਨਾ ਕੁਝ ਨਹੀਂ ਕਿਉਂਕਿ ਸੈਂਟਰਲ ਐਕਟ ਆ ਤੇ ਸੈਂਟਰਲ ਐਕਟ ਜਿੰਨਾ ਚਿਰ ਮੈਂ ਨਹੀਂ ਹੁੰਦਾ ਉਹਨਾਂ ਚ ਕੋਈ ਸਾਨੂੰ ਆਪਣੇ ਇਨਸਾਫ ਨਹੀਂ ਮਿਲਣਾ ਮੈਂ ਸਮਝਦਾ ਵੀ ਇਹ ਦਿਨੋਂ ਦਿਨ ਜਿਹੜੇ ਆ ਘਟਨਾਵਾਂ ਇਸ ਦੰਦੀਆਂ ਹੋਰ ਵਧ ਰਹੀਆਂ ਖਾਸ ਕਰਕੇ ਮੈਂ ਠੀਕ ਆ ਸਾਰੇ ਧਰਮਾਂ ਦਾ ਸਤਿਕਾਰ ਅਸੀਂ ਕਰਦੇ ਆ ਸਤਗੁਰੂ ਜੀ ਦਾ ਸਾਨੂੰ ਸਿੱਖਿਆ ਗੁਰੂ ਰਾਮਦਾਸ ਪਾਤਸ਼ਾਹ ਨੇ ਇਹ ਦਿੱਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਦਸਮ ਪਾਤਸ਼ਾਹ ਨੇ ਤਾਂ ਸਾਰਿਆਂ ਸਿੱਖਾਂ ਨੂੰ ਉਦੇਸ਼ ਹੀ ਕਰ ਦਿੱਤਾ ਤੇ ਸਾਡੇ ਪੂਰਬਲਿਆ ਨੇ ਜਿਲੇ ਅਰਦਾਸ ਬਣਾਈ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਬੇਆਦਮੀਆਂ ਹੋਰ ਕਿਸੇ ਗ੍ਰੰਥ ਦੀਆਂ ਨਹੀਂ ਹੁੰਦੀਆਂ ਕੇਵਲ ਦਾ ਕੇਵਲ ਜਦੋਂ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ ਇਹ ਪਤਾ ਨਹੀਂ ਹੁਣ ਮੈਨੂੰ ਕਿਹੜੀ ਇਹਦੇ ਪਿੱਛੇ ਸਾਜ਼ਿਸ਼ ਬੜੀ ਚੱਲਦੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਇਹਦੇ ਵਿੱਚ ਐਮੈਂਡਮੈਂਟ ਕਰਕੇ ਇਹ ਚ ਕੈਪੀਟਲ ਪਨਿਸ਼ਮੈਂਟ ਜਿਹੜੀ ਆ ਉਹ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਫਿਰ ਇਦਾਂ ਦਾ ਕੋਈ ਕਾਰਜ ਕਰਦਾ ਉਹਨੂੰ ਫਿਰ ਤਾਂ ਜ਼ਿੰਦਗੀ ਜੇਲ੍ਹ ਦੇ ਵਿੱਚ ਵੀ ਰਹਿਣਾ ਪਵੇ ਸਾਡੇ ਪ੍ਰਤਾਪ ਸਿੰਘ ਸਰਦਾਰ ਅਜੈਬ ਸਿੰਘ ਤੇ ਨਾਲ ਸਰਦਾਰ ਗਰਮੀਤ ਸਿੰਘ ਬੂ ਮੈਂਬਰ ਤੇ ਸਾਡਾ ਜਿਹੜਾ ਮਿਸ਼ਨ ਹੈ ਜਾਂ ਮੋਦਾ ਉਹ ਤੜਕੇ ਚੱਲ ਗਿਆ ਹਰਪਿੰਦਰ ਸਿੰਘ ਉਹ ਉੱਥੇ ਪਹੁੰਚ ਵੀ ਗਿਆ ਆ ਤੇ ਮੈਂ ਵੀ ਹੁਣ ਯਤਨ ਕਰਦਾ ਉਹਨਾਂ ਕੋਲੋਂ ਰਿਪੋਰਟ ਲੈ ਕੇ ਜੇ ਮੈਨੂੰ ਵੀ ਆਪ ਜਾਤੀ ਤੌਰ ਤੇ ਜਾਣਾ ਪਿਆ ਤੇ ਮੈਂ ਵੀ ਫਿਰ ਪ੍ਰਾਂਤਰਵਾਣ ਕੀ ਲੈ ਲੂੰਗਾ ਇੱਥੋਂ ਸ਼ੰਭਾ ਠਾਗਾ ਇਹ ਕਿਉਂਕਿ ਉੱਥੇ ਮੈਂ ਹਾਲਾਤ ਦੇਖਦਾ ਬਹੁਤ ਸਿੱਖਾਂ ਦੇ ਚੰਗੇ ਆ ਜਿਹੜੇ ਸਿੱਖਿਆ ਉਹ ਤਿਆਰ ਪਰ ਤਿਆਰ ਅੰਮ੍ਰਿਤਧਾਰੀ ਆ ਤੇ ਇਹੋ ਜਿਹਾ ਵੀ ਹਾਲਾਤਾਂ ਦੇ ਵਿੱਚ ਉੱਥੇ ਘਟਨਾ ਘਟ ਜਾਣੀ